ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਸਭ ਠੀਕ ਠਾਕ ਹੋਵਾਂਗੇ। ਤੇ ਅੱਜ ਦੀ ਰੈਸਪੀ ਆ ਗਾਇਸ, ਆਲੂ ਸ਼ਿਮਲਾ ਮਿਰਚ ਕੀ ਸਬਜ਼ੀ ਮੈਂ ਫਰਾਈ ਕਰਕੇ ਬਣਾਉਣ ਲੱਗੀ ਹਾਂ।
ਦਹੀਂ ਸ਼ਿਮਲਾ ਮਿਰਚ ਤੇ
ਦੇਖ ਸਕਦੇ ਤੁਸੀਂ।
ਇੱਕ ਟਮਾਟਰ, ਦੋ ਸ਼ਿਮਲਾ ਮਿਰਚ, ਦੋ ਹੀ ਆਲੂ, ਠੀਕ ਆ।
ਦੋ ਸ਼ਿਮਲਾ ਮਿਰਚ, ਦੋ ਆਲੂ,
ਆਹ ਗੰਢੇ ਆਪਾਂ ਤਾਂ ਪਿਆਜ਼ ਇਸ ਕਰਕੇ ਚੀਰਿਆ, ਦੱਸਾਂਗੇ ਤੁਹਾਨੂੰ।
ਇੱਕ ਪਿਆਜ਼, ਟਮਾਟਰ ਹੋਰ ਪਾਉਣਾ ਜੇ ਗ੍ਰੇਡ,
ਇੱਕ ਟਮਾਟਰ ਹੋਰ, ਠੀਕ ਹੈ। ਤੇ ਆਹ ਦਹੀਂ ਵਾ ਤੇ ਆਹ ਮਿਰਚਾਂ ਤੇ ਅਦਰਕ ਤੇ ਆਹ ਕਾਹਦਾ ਪੱਤਾ ਹੁੰਦਾ ਹੈ?
ਦੋ ਚਮਚ, ਇਹ ਤੇਜ ਪੱਤਾ।
ਤੇਜ ਪੱਤਾ। ਤੇ ਗਾਇਸ, ਤੇਲ ਧਰਤਾ ਕੜਾਈ ਤੇ।
ਹਾਂਜੀ,
ਮੈਂ ਤੁਹਾਨੂੰ ਵਿਖਾਉਂਦੀ ਆ ਸਾਰੀ ਰੈਸਪੀ, ਵਲੌਗ ਮਿਸ ਨਾ ਕਰਿਓ ਤੇ ਜੁੜੇ ਰਹੋ ਵਲੌਗ ਨਾਲ। ਪੈ ਗਈ। ਇਹ ਕੀ ਮੰਮਾ ਪਾਇਆ?
ਆਲੂ ਫਰਾਈ ਕਰਨੇ।
ਗਾਇਸ, ਆਲੂ ਫਰਾਈ ਕਰਨ ਤੇਲ ਸਾਡਾ ਡੀਪ ਫਰਾਈ ਹੋ ਗਿਆ ਵਾ। ਅੱਛਾ, ਸਾਰੀਆਂ ਸਬਜ਼ੀਆਂ ਮਤਲਬ ਪਹਿਲਾਂ ਫਰਾਈ ਕਰੋਗੇ ਤੁਸੀਂ?
ਹਾਂਜੀ।
ਅੱਛਾ, ਠੀਕ ਆ। ਉਹ ਸੌਫਟ ਸੌਫਟ ਹੋ ਜਾਣਗੀਆਂ ਨਾ?
ਹਾਂ, ਫਿਰ ਜਲਦੀ ਬਣ ਜਾਂਦੀ ਨਾ ਫਰਾਈ ਕਰਕੇ ਆਲੂ ਸ਼ਿਮਲਾ ਮਿਰਚ।
ਤੇ ਗਾਇਸ, ਹੁਣ ਜਿੱਦਾਂ ਤੱਕ ਆਲੂ ਫਰਾਈ ਹੁੰਦੇ ਆ, ਉਨ ਤੱਕ ਤੁਹਾਨੂੰ ਹੁਣ ਮੰਮੀ ਕੀ ਕਰਨ ਦੇ ਕੀ ਕਰਨ ਦੇ?
ਆਹ ਲਸਣ ਛਿੱਲਣ ਦੇ।
ਲਸਣ ਚੀਰਨ ਦੇ ਵਾ।
ਸੱਤ ਅੱਠ ਤੁਰੀਆਂ ਲੈਣੀਆਂ।
ਤੁਰੀਆਂ।
ਆਹ
ਗਾਇਸ, ਆਲੂ ਹੋ ਗਏ ਡੀਪ ਫਰਾਈ। ਹੁਣ ਕੀ ਲੱਗਿਆ?
ਸ਼ਿਮਲਾ ਮਿਰਚ।
ਮਤਲਬ ਸਾਰੀਆਂ ਸਬਜ਼ੀਆਂ ਹਨਾ?
ਹਾਂਜੀ।
ਵੱਖ ਵੱਖ। ਤੇ ਗਾਇਸ, ਹੁਣ ਸ਼ਿਮਲਾ ਮਿਰਚਾਂ ਹੋਣਗੀਆਂ। ਇੱਧਰ ਮੈਂ ਚਾਹ ਪੀਣ ਲੱਗੀ ਵਾਂ, ਮੈਂ ਸੁੱਤੀ ਉੱਠੀ ਹਾਂ।
ਪਾ ਲਾ।
ਹਾਂ, ਪਾ ਦੋ। ਮੈਂ ਕੱਪ ਫੜਿਆ ਲੱਗੀ ਹਾਂ, ਕਾਲਾ ਕਾਲਾ ਕੱਪ। ਗਾਇਸ, my favourite cup. ਉਹ ਜ਼ੋਰ ਦੀ ਕਰੀਦਾ ਹੈ। ਮਾਈ ਫੇਵਰਟ ਕੱਪ ਬਲੈਕ। ਤੇ ਇੱਧਰ ਸ਼ਿਮਲਾ ਮਿਰਚ ਹੁੰਦੀ, ਇੱਧਰ ਮੈਂ ਚਾਹ ਹੋ ਗਈ ਆ। ਮੈਂ ਉਦੋਂ ਦੀ ਸੁੱਤੀ ਸੀ ਤੇ ਮੰਮੀ ਨੇ ਹੁਣ ਮੈਨੂੰ ਗਰਮ ਕਰਤੀ। ਹੁਣ ਸ਼ਿਮਲਾ ਮਿਰਚ ਹੁੰਦੀ ਫਰਾਈ, ਫਿਰ ਮਿਲਦੇ ਗਾਇਸ। ਬਾਕੀ ਆ ਵੇਖੋ, ਮੈਂ ਮਟਰ ਲੱਗੀ ਖਾਣ ਚਾਹ ਨਾਲ। ਹੋ ਗਈ ਸ਼ਿਮਲਾ ਮਿਰਚ।
ਹਾਂਜੀ।
ਤੇ ਮੰਮੀ, ਆ ਮਸਾਲੇ ਦਾ ਕੀ ਕਰਨਾ?
ਇਹ ਗ੍ਰੇਂਡਰ ਵੀ ਕਰਨੀ। ਗਾਇਸ, ਆ ਮੈਂ ਕਰ ਲੈਣਾ ਫਰਾਈ। ਆ ਪਿਆਜ਼ ਆ, ਟਮਾਟਰ ਬਾਅਦ ਚ ਪਾਉਣਾ ਤੜਕੇ ਵਿੱਚ। ਤੇ ਆਹ ਮਿਕਸੀ ਗ੍ਰਾਈਂਡ ਕਰਨ ਡਏ ਵਾਂ। ਇਹ ਸਾਰਾ ਮਸਾਲਾ Robin ਕਰਨ ਡਈ ਆ।
ਹੈਲੋ ਗਾਇਸ, ਕੈਸੇ ਹੋ?
ਤੇ ਆ ਮੈਂ ਤੇਜ ਪੱਤਾ ਪਾਉਣ ਲੱਗੀ ਆ, ਆਹ ਮੋਟੀ ਇਲਾਚੀ ਆ, ਹਰੀ ਇਲਾਚੀ ਆ ਤੇ ਦੋ ਲੌਂਗ ਵੀ ਪਾਉਣ ਲੱਗੀ ਗਾਇਸ ਮੈਂ। ਰੁਕ ਜਾ।
ਤੇਜ ਪੱਤਾ ਆ, ਮੈਨੂੰ ਨਹੀਂ ਪਤਾ ਕੀ ਹੁੰਦੇ ਵਾ। ਆ ਕੀ?
ਲੌਂਗ, ਲਾਚੀਆਂ, ਮੋਟੀ ਇਲਾਚੀ, ਤੇਜ ਪੱਤਾ।
ਮੋਟੀ ਲਾਚੀ, ਠੀਕ ਆ। ਆ ਦੇਗੀ ਮਿਰਚ ਆ ਗਾਇਸ।
ਦੇਗੀ ਮਿਰਚ ਨਹੀਂ, ਕਸ਼ਮੀਰੀ ਮਿਰਚ।
ਤੇ ਤੜਕਾ ਬਣਾ ਕਸ਼ਮੀਰੀ ਮਿਰਚ, ਚਲੋ ਜੋ ਵੀ ਕਹਿਣਾ ਉਹਨੂੰ ਗਾਇਸ ਤੁਸੀਂ ਮੰਨ ਜਾਂਦੇ ਆ। ਤੇ ਆਪਾਂ ਤੜਕਾ ਲੱਗੇ ਫਰਾਈ ਕਰ ਲਿਆ ਵਾ, ਤੜਕਾ ਲੱਗੇ ਬਣਾਉਣ।
ਦੇਖ ਸਕਦੇ ਜੋ guys. What is this?
ਜੀਰਾ।
ਜੀਰਾ। ਹੁਣ ਜੀਰਾ ਪਾਤਾ ਗਾਇਸ, ਵੇਖ ਲਿਓ। ਵਲੌਗ ਇੱਧਰ ਤੇ ਗਾਇਸ ਮਿਸ ਨਾ ਕਰਿਓ, ਸਾਰਾ ਵੇਖਿਓ। ਹੁਣ ਆਪਣਾ ਤੜਕਾ ਪਾਤਾ। ਗਾਇਸ, ਵੇਖ ਲਓ ਕਿੰਨਾ ਸੋਹਣਾ ਤੜਕਾ ਬਣ ਗਿਆ। ਦੇਗੀ ਮਿਰਚ।
ਕਸ਼ਮੀਰੀ।
ਵੈਸੇ ਤਾਂ ਉੱਤੇ ਦੇਗੀ ਲਿਖਿਆ ਮੰਮੀ ਜੀ।
ਦੇਗੀ ਹੈ।
ਯੈਸ, ਉੱਤੇ ਦੇਗੀ ਲਿਖਿਆ ਵਾ।
ਚਲ ਕੋਈ ਨਹੀਂ, ਜੋ ਵੀ ਹੈਗਾ ਉਹ ਪਾ ਦਿੱਤਾ ਅੱਧਾ ਚਮਚ।
ਇਹ ਕੀ? ਧਨੀਆ ਪਾਊਡਰ ਹਨਾ ਗਾਇਸ?
ਹਾਂਜੀ ਹਾਂਜੀ।
ਇਹ ਧਨੀਆ ਪਾਊਡਰ ਆ। ਅੱਜ ਗਾਇਸ ਤੁਹਾਨੂੰ ਕੀ ਦੱਸੀਏ, ਅੱਜ ਖਾਦੇ ਆਪਾਂ ਬਹੁਤ ਕੁਝ।
ਹਲਦੀ।
ਹਲਦੀ, ਹਲਦੀ, ਮਸਾਲਾ, ਲੂਣ।
ਮਸਾਲਾ। ਹਾਂਜੀ, ਪਾਉਣਾ।
ਲੂਣ ਪਾਤਾ ਹੈ।
ਆ ਪਿਆਜ਼ ਇੱਦਾਂ ਪਾਉਣਾ।
ਕੀ ਪਾਇਆ ਵਿੱਚ ਹੁਣ?
ਹਾਂਜੀ, ਪਿਆਜ਼ ਤੇ ਟਮਾਟਰ ਪਾਏ ਥੋੜੇ ਛੋਟੇ।
ਪਿਆਜ਼ ਤੇ ਟਮਾਟਰ। ਇਹ ਦੋ ਮਿੰਟ ਕੀ ਕਰਨਾ?
ਦੋ ਚਾਰ ਮਿੰਟ ਇਹ ਭੁੰਨਣੇ ਥੋੜੇ।
ਠੀਕ ਹੈ ਗਾਇਸ, ਮਿਲਦੇ ਹਾਂ ਜੀ ਦੋ ਤਾਂ ਚਾਰ ਮਿੰਟ ਬਾਅਦ। ਦਹੀਂ ਰੱਖ ਲਿਆ।
ਹਾਂਜੀ, ਬਸ ਲਾਸਟ।
ਹੋ ਗਿਆ ਲਾਸਟ ਸਟੈਪ। ਕਸਤੂਰੀ ਮੇਥੀ ਪਾ ਦਿੱਤੀ ਗਈ ਆ ਜੀ। ਤੇ ਹੁਣ ਕੀ ਕਰਨਾ ਇਸ ਤੋਂ ਬਾਅਦ?
ਦਹੀਂ ਲੱਗੀ ਹੁਣ ਬਿਲਕੁਲ ਸਿਮ ਕਰ, ਦਹੀਂ ਫੁੱਟ ਜਾਂਦਾ ਨਾ।
ਸੇਮ ਕਰਤਾ। ਨੈਕਸਟ ਸਟੈਪ ਦਹੀਂ ਦਾ। ਵਾਓ ਗਾਇਸ, ਵੈਸੇ ਤੇ ਇਹ ਅੱਜ ਰੈਸਪੀ ਸਪੈਸ਼ਲ ਪਾਪਾ ਲਈ ਬਣਦੀ ਹਨਾ ਮੰਮੀ?
ਹਾਂਜੀ, ਸਪੈਸ਼ਲ ਖਾਣਾ ਹੈ, ਸਪੈਸ਼ਲ ਖਾਣਾ, ਮੈਂ ਸਪੈਸ਼ਲ ਖਾਣਾ।
ਇਹ ਪਾਪਾ ਜੀ ਦਾ ਸਾਡੇ ਦਾ ਬਰਥਡੇ ਵਾ, ਬਰਥਡੇ ਬੋਏ। ਹਾਂ, ਤਾਈਓ ਅੱਜ ਅਸੀਂ ਬਹੁਤ ਕੁਝ ਖਾਧਾ ਸਵੇਰ ਦਾ।
ਬਲੌਗ 'ਚ ਤੁਹਾਨੂੰ ਦਿਖਾਵਾਂਗੇ ਰੋਜ਼।
ਗਾਇਸ, ਹੁਣ ਇਹ ਤੂੰ ਇਹ ਕਰਨਾ।
ਆਹ ਸਬਜ਼ੀ ਤੇਲ ਛੱਡਤਾ ਸਾਡੇ ਪਿਆਜ਼ ਨੇ।
ਹੁਣ ਗਾਇਸ ਤੇਲ ਛੱਡਤਾ ਸਬਜ਼ੀ, ਹੁਣ ਪਾ ਦਿੱਤੀ ਗਈ
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ,
ਹਾਂਜੀ, ਆਲੂ।
ਆਲੂ।
ਤੇ ਸਾਡੀ ਰੈਸਪੀ ਬਣ ਕੇ ਹੋ ਗਈ ਰੈਡੀ, ਹਨਾ ਮੰਮੀ?
ਹਾਂਜੀ, ਬਸ ਥੋੜਾ ਜਿਹਾ ਪਾਣੀ ਗਰਮ
ਹੁਣ ਜੇ ਸਬਜ਼ੀ ਬਣਦੀ ਵਾ ਤੇ ਬੈਕ ਟੂ ਵਲੌਗ, ਮਿਲਦੇ ਆ ਜੀ ਤੁਹਾਨੂੰ ਬਾਅਦ ਵਿੱਚ। ਸਬਜ਼ੀ ਬਣ ਕੇ ਹੋ ਗਈ ਰੈਡੀ, ਵੇਖ ਸਕਦੇ ਜੋ ਕਿੰਨਾ ਸੋਹਣਾ ਕਲਰ ਹੈ। ਮੰਮਾ ਜੀ, ਬਣ ਗਈ ਸਬਜ਼ੀ? ਗਾਇਸ, ਸਾਡਾ ਸ਼ੈਫ ਬਹੁਤ ਚੀਜ਼ਾਂ ਬਣਾਉਂਦਾ ਵਾ। ਗੇ- ਮਿਲਦੇ ਗਾਇਸ ਬਾਅਦ ਚ।